ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅਸੀਂ ਅੱਜ ਆਏ ਸੀ ਜੀ ਗੁਰਦੁਆਰਾ ਢੀ ਸਹਿਬ ਤੇ ਅੱਜ ਕਰਾਉਣੇ ਸਾਨੂੰ ਵੀ ਦਰਸ਼ਨ ਤੇ ਅਸੀਂ ਵੀ ਦਰਸ਼ਨ ਕਰਨ ਆਏ ਸੀਗੇ ਠੀਕ ਹੈ ਜੀ ਤੇ ਬਾਕੀ ਆ ਗੁਰਦੁਆਰਾ ਸਾਹਿਬ ਦੇ ਗੇਟ ਦੇ ਮੂਹਰੇ ਹੀ ਦਵਾਈਆਂ ਤੇ ਆ ਗਲਾਸ ਆ ਬਾਈ ਠੀਕ ਹੈ ਜੀ ਇਹ ਸ਼ੂਗਰ ਵਾਲੇ ਵਾਸਤੇ ਆ ਸ਼ੂਗਰ ਵਾਲੇ ਵਾਸਤੇ ਠੀਕ ਹੈ ਜੀ ਠੀਕ ਹੈ ਜੀ ਆ ਦੇਖ ਸਕਦੇ ਆ ਬਾਈ ਜੇ ਕਿਸੇ ਨੂੰ ਲੋਡ ਹੋਵੇ ਤਾਂ ਇੱਥੇ ਆ ਵੀ ਸਕਦਾ ਹੈ ਨਾ ਤੇ ਜੇ ਤੁਸੀਂ ਗੁਰਦੁਆਰਾ ਸਾਹਿਬ ਗੇੜਾ ਮਾਰੋਗੇ ਆਉਂਗੇ ਦਰਸ਼ਨ ਕਰਨ ਵਾਸਤੇ ਤੁਸੀਂ ਇਥੋਂ ਗਲਾਸ ਤੇ ਦਵਾਈਆਂ ਵੀ ਲਿਆ ਸਕਦੇ ਆ ਜੀ ਠੀਕ ਹੈ ਜੀ ਇਹ ਆ ਜੀ ਮੇਨ ਗੇਟ ਗੁਰੂ ਘਰ ਦਾ ਠੀਕ ਹੈ ਜੀ ਆਓ ਕਰੋ ਦਰਸ਼ਨ ਵਾਹ ਹੈ ਗੁਰੂ ਵਾਹ ਹੈ ਗੁਰੂ ਵਾਹ ਹੈ ਗੁਰੂ ਵਾਹ ਸੱਚਾ ਬਖਸ਼ਣ ਤੁਮਾ ਤੁਮ ਤੁਹਾਨੂੰ ਦਉ ਤਿਆ ਕੋਲਦਾ ਨਹੀਂ ਬਾਰਕ ਨੇ ਠੀਕ ਹੈ ਐ ਆਈ ਸਾਡੇ ਮੰਗਲ ਮੱਤਾ ਜੀ ਅਸੀਂ ਆ ਗਏ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਪਾਂ ਆਏ ਆ ਜੀ ਦਰਸ਼ਨ ਕਰਨ ਗੁਰਦੁਆਰਾ ਸ੍ਰੀ ਅੜੀ ਸਰ ਸਾਹਿਬ ਸੋ ਇੱਥੇ ਸੰਗਤ ਗੁਰੂ ਗੁਰੂ ਆਉਂਦੀ ਹੈ ਔਰ ਨੋਮੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਖ ਬਾਦ ਰਮਾ ਰਾਜੀ ਇਹ ਜਗ੍ਹਾ ਤੇ ਆਏ ਸਾਨੂੰ ਉਸ ਜਗ੍ਹਾ ਨੂੰ ਚਾਰ ਸ਼ੋਪ ਪ੍ਰਾਪਤ ਨੇ ਸੋ ਦਰਸ਼ਨ ਕਰੋ ਜੀ ਪਰ ਕੋਈ ਵੀ ਕਿਸੇ ਨੂੰ ਆ ਜੀ ਆਪਾਂ ਨਾਸਮਤ ਹੋ ਗਏ ਹਾਂ ਜੀ ਚਲੋ ਜੀ ਅੱਗੇ ਅਪ ਚੱਲਦੇ ਆ ਵਾਹ ਮਾ ਦੂਰੋ ਦੂਰੋ ਸੰਗਤ ਉਹ ਇੱਥੇ ਨਾਸਮਸਤ ਹੁੰਦੀ ਹੈ ਆਪਣੇ ਮੰਦੀਆਂ ਭਾਵਨਾਵਾਂ ਨੂੰ ਕਮਨਾ ਪੂਰੀ ਜੱਗੇ ਅਰਪਣ ਹੁੰਦੀਆਂ ਔਰ ਗੁਰੂ ਸਾਹਿਬ ਪੂਰੀਆਂ ਵੀ ਕਰਦੇ ਆ ਅਸੀਂ ਵੀ ਆਏ ਸੀ ਅਸੀਂ ਬਰਨਾਲਾ ਜਿਲ੍ਹਾ ਕੀਤਾ ਸੀਗਾ ਸ਼ੁਰੂ ਤਾਂ ਬਾਬਾ ਜੀ ਨੂੰ ਨਾਸਮਸਤ ਕਰਨ ਆਏ ਆ ਤਾਂ ਆਪ ਲੋਕ ਜੀ ਤੇ ਆਓ ਜੋ ਕਾਂਗਰਾਂ ਵਾਲਾ ਮੁੰਡਾ ਗੁਰਪ੍ਰੀਤ ਕੁੱਕੂ ਆ ਇਸ ਬੰਦਾ ਚੈਨੂਆ ਤਾਂ ਪ੍ਰਮਾਣਗਤ ਉਸ ਨੂੰ ਤਕਰੀਬ ਆ ਆ ਜੀ ਲੋ ਜੀ ਕਰੋ ਦਰਸ਼ਨ ਤੇ ਅਸੀਂ ਹੁਣ ਅੱਗੇ ਚੱਲੇ ਜੀ ਮੱਥਾ ਟੇਕਣ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸੋ ਜਿੱਦ ਮੈਂ ਦੱਸਣਾ ਉਹ ਜੀ ਬਾਸਾ ਸਾਹਿਬ ਸਾਹਿਬ ਅਸੀਂ ਕਿਛ ਦੇਖਦੇ ਚਲ ਆਪਾਂ ਤੁਹਾਨੂੰ ਮੱਥਾ ਦੇਖਾ ਠੀਕ ਹੈ ਜੀ ਅਸੀਂ ਚੱਲੇ ਜੀ ਹੁਣ ਮੱਥਾ ਦੇਖਣਾ ਤੇ ਤੁਸੀਂ ਹੁਣੇ-ਹੁਣੇ ਦੇਖਿਆ ਸੀ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਈ ਗੁਰਦੁਆਰਾ ਸ੍ਰੀ ਅਢੀ ਸਰ ਸਾਹਿਬ ਇਸ ਜਗ੍ਹਾ ਨੂੰ ਨੌਵੇਂ ਪਾਸ਼ਾਏ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਛੋੜਾ ਆਪਰੇ ਸੋ ਸੰਗਤ ਜੀ ਬੇਨਤੀ ਕਰਦੇ ਆਂ ਬਰਨਾਲੇ ਵਾਲੀ ਛੜਕੇ ਦੇ ਗੇੜੇ ਲੱਗੇ ਦਾ ਜਰੂਰ ਇਸ ਗੁਰਦੁਆਰਾ ਸਾਹਿਬ ਵਿੱਚ ਆਓ ਨਸਮਰਤ ਹੋਵੋ ਔਰ ਬਾਬਾ ਜੀ ਤੁਹਾਡੀ ਮਾਨੋ ਕਾਵ ਦਾ ਜੀ ਪੂਰਾ ਕਰਾਂਗੇ ਅਸੀਂ ਆਈ ਸੀ ਸਾਡੇ ਨਾਲਕ ਸੀ ਇੱਧਰ ਜੇ ਅਸੀਂ ਅੱਜ ਬਾਬਾ ਜੀ ਨੂੰ ਨਿਸ਼ਕ ਕਰਨਾ ਆਏ ਸੀ ਧਰਮਤ ਕਰਨਾ ਆਏ ਸੀ ਮੱਥਾ ਟੇਕਿਆ ਬਹੁਤ ਵਧੀਆ ਲੱਗਿਆ ਔਰ ਇਸੇ ਤਰ੍ਹਾਂ ਇੱਕ ਬਾਬਾ ਜੀ ਤੁਹਾਡੇ ਤੇ ਵੀਰ ਬਣਾਈ ਰੱਖਣ ਬਹੁਤ ਬਹੁਤ ਮਿਹਰਬਾਨੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਆਪਣੇ ਭਰਾ ਗੁਰਪ੍ਰੀਤ ਕੁੱਕੂ ਜੀ ਜਿਸ ਨੇ ਨਾਲ ਜੋ ਫੇਸਬੁੱਕ ਤੇ ਤੁਸੀਂ ਬਹੁਤ ਸਾਥ ਦੇ ਰਹੇ ਹੋ ਇਸੇ ਤਰ੍ਹਾਂ ਸਾਥ ਬਣਾਈ ਰੱਖੋ ਔਰ ਵੱਧ ਤੋਂ ਵੱਧ ਫੋਲੋਅਰ ਕਰੋ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਆਪਣਾ YouTube ਚੈਨਲ ਦਾ ਮੰਗਲ ਮਤਾ ਉਸ ਨੂੰ ਫੋਲੋ ਕਰੋ ਔਰ ਕਮੈਂਟ ਕਰੋ ਸੋ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ